ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਕਲਯੁਗ। ਕਲਯੁਗ ਆ ਗਿਆ ਏ ਕਲਯੁਗ। ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਨੂੰ ਕੋਈ ਸ਼ਰਮ ਹਯਾ ਨਹੀਂ ਰਹੀ। ਜਦੋਂ ਵੇਖੋ ਖਸਮਾਂ ਦੀਆਂ ਬਾਹਾਂ ਵਿੱਚ ਵੜੀਆਂ ਹੋਈਆਂ, ਨਾ ਕੋਈ ਕੰਮ ਨਾ ਕੋਈ ਕਾਰ। ਬੇਬੇ ਈਸਰੀ ਆਪਣੀ ਭੂਆ ਬੇਬੇ ਚੰਦੀ ਨੂੰ ਮਿਲ ਕੇ ਪਿਛਵਾੜਿਓਂ ਕੋਠੇ ਥਾਣੀ ਆ ਰਹੀ ਸੀ ਕਿ ਅਚਾਨਕ ਉਸ ਦੀ ਨਜ਼ਰ ਕੋਠੜੀ ਵੱਲ ਨੂੰ ਖੁੱਲ੍ਹਦੇ ਮੁੱਗ ਉੱਤੇ ਜਾ ਪਈ। ਪਤਾ ਨਹੀਂ ਸਾਡੀ ਬਹੂ ਇਸ ਵੇਲੇ ਕੀ ਕੰਜਰਪੁਣਾ ਘੋਲ ਰਹੀ ਹੋਵੇਗੀ, ਤੇ ਉਲਟੇ ਕਦਮ ਜਿਵੇਂ ਪੌੜੀਓਂ ਉਤਰਨ ਤੋਂ ਆਕੀ ਹੋ ਗਏ। ਉਸ ਝੱਟ ਅੱਖਾਂ ਉੱਤੇ ਮੋਟੇ ਸ਼ੀਸ਼ੇ ਵਾਲੀਆਂ ਐਨਕਾਂ ਚਾੜ੍ਹੀ ਤੇ ਮੁੱਗ ਉੱਤੇ ਝੁਕ ਹਨੇਰੇ ਵਿੱਚ ਕੁਝ ਲੱਭਣ ਦਾ ਯਤਨ ਕਰਨ ਲੱਗੀ। ਪਰ ਸ਼ੁਕਰ ਹੈ ਕਿ ਉਸ ਨੂੰ ਦੋ ਆਕਾਰ ਆਪੋ ਵਿੱਚ ਜੁੜੇ ਹੋਏ ਤੇ ਆਪੋ ਵਿੱਚ ਗੱਲਾਂ ਕਰਦੇ ਨਜ਼ਰ ਨਾ ਆਏ। ਨਹੀਂ ਤਾਂ ਉਹਦਾ ਬੁੜਬੁੜਾਉਣਾ ਹੋਰ ਵੀ ਉੱਚਾ ਹੋ ਜਾਣਾ ਸੀ ਤੇ ਉਸ ਉਦੋਂ ਤੱਕ ਚੁੱਪ ਨਹੀਂ ਸੀ ਕਰਨਾ ਜਦੋਂ ਤੱਕ ਘਰ ਵਿੱਚ ਹੇਠਲੀ ਉੱਤੇ ਨਾ ਆ ਜਾਂਦੀ, ਜਦ ਤੱਕ ਕਿਸੇ ਦੇ ਸਰੀਰ ਉੱਤੇ ਲਾਸਾਂ ਨਾ ਉੱਭਰ ਆਉਂਦੀਆਂ। ਹੁਣ ਉਸ ਸੌਖਾ ਸਾਹ ਭਰਿਆ, ਕੁਝ ਚੈਨ ਅਨੁਭਵ ਕੀਤਾ ਤੇ ਪੋਲੇ ਪੈਰੀਂ ਥੱਲੇ ਉਤਰ ਆਈ। ਥੱਲੇ ਆ ਕੇ ਜਦੋਂ ਉਸ ਆਪਣੀ ਨੂੰਹ ਨੂੰ ਚੌਂਕੇ ਵਿੱਚ ਰੁੱਝੀ ਤੱਕਿਆ ਤੇ ਨਰਿੰਦਰ ਦੇ ਹੱਥ ਵਿੱਚ ਇੱਕ ਕਿਤਾਬ ਤੱਕੀ ਤਾਂ ਉਸ ਦੇ ਚਿਹਰੇ ਦੀਆਂ ਕੱਸੀਆਂ ਤਨਾਵਾਂ ਢਿੱਲੀਆਂ ਹੋ ਗਈਆਂ, ਪਰ ਬੁੱਲ੍ਹ ਉਸ ਦੇ ਹਾਲੀ ਵੀ ਫਰਕ ਰਹੇ ਸਨ। ਕਲਯੁਗ ਆ ਗਿਆ ਏ ਕਲਯੁਗ। ਬੇਬੇ ਈਸਰੀ ਵਿਹੜੇ ਵਿੱਚ ਡੱਠੀ ਪੀੜ੍ਹੀ ਉੱਤੇ ਆਣ ਬੈਠੀ ਤੇ ਉਸ ਦੇ ਪੁੱਤਰ ਨਰਿੰਦਰ ਨੇ ਉਸ ਅੱਗੇ ਚਾਹ ਲਿਆ ਧਰੀ। ਉਸ ਅੱਖਾਂ ਤੋਂ ਐਨਕ ਨੂੰ ਲਾਹਿਆ ਤੇ ਬੁੜਬੁੜਾਉਂਦੀ ਹੋਈ ਚਾਹ ਦੇ ਘੁੱਟ ਭਰਨ ਲੱਗੀ। ਸਾਡੇ ਵੇਲੇ ਤਾਂ ਕੋਈ ਇਹੋ ਜਿਹੇ ਅਮਲ ਨਹੀਂ ਸਨ ਹੁੰਦੇ। ਕਦੇ ਕੋਈ ਬਿਮਾਰ ਹੋਵੇ ਤਾਂ ਮਹੀਨੇ 'ਚ ਇੱਕ ਅੱਧ ਵਾਰ ਬਣਦੀ ਸੀ, ਪਰ ਹੁਣ ਜਿਸ ਵੇਲੇ ਤੱਕੋ ਬੱਸ ਚੁੱਲ੍ਹੇ 'ਤੇ ਤਾਂਬੀਆ ਚੜ੍ਹਿਆ ਹੀ ਰਹਿੰਦਾ ਏ। ਜੇ ਇਸ ਚਾਹ ਕਾਰਨ ਕਿਸੇ ਦਿਨ ਇਹ ਕੁੱਲਾ ਨਾ ਵਿਕ ਗਿਆ ਤਾਂ ਮੈਨੂੰ ਆਖਿਓ। ਨਰਿੰਦਰ ਨੇ ਮਾਂ ਨੂੰ ਅੱਜ ਇੰਜ ਚੰਗੇ ਰੌ ਵਿੱਚ ਚਾਹ ਪੀਂਦਿਆਂ ਤੱਕਿਆ ਤਾਂ ਨਰਿੰਦਰ ਦੇ ਚਿਹਰੇ ਉੱਤੇ ਮੁਸਕਰਾਹਟ ਖਿੰਡ ਗਈ। ਤੇ ਉਹ ਵਿੱਚੇ ਹੀ ਵਿੱਚ ਆਪਣੀ ਪਤਨੀ ਵੱਲ ਤੱਕ ਕੇ ਮੁਸਕਰਾ ਪਿਆ। ਉਸ ਨੂੰ ਪਤਾ ਸੀ ਕਿ ਜੇ ਮਾਂ ਥੋੜ੍ਹੀ ਬਹੁਤੀ ਵੀ ਨਾਰਾਜ਼ ਹੁੰਦੀ ਤਾਂ ਤੱਤੀ ਚਾਹ ਦਾ ਗਲਾਸ ਮਾਂ ਚੌਂਕੇ ਵਿੱਚ ਵੱਜਣਾ ਸੀ ਜਾਂ ਵਿਹੜੇ ਵਿੱਚ। ਤੇ ਉਸ ਹੱਸਦਿਆਂ ਕਿਹਾ, ਮਾਂ, ਚਾਹ ਦਾ ਅਮਲ ਕਾਹਦਾ ਏ, ਇਹ ਤਾਂ ਉਂਝ ਹੀ ਥਕੇਵੇਂ ਨੂੰ ਦੂਰ ਕਰਨ ਲਈ ਬੱਸ ਐਵੇਂ ਹੀ ਪੀ ਲਈਦੀ ਐ। ਅੱਜ-ਕੱਲ੍ਹ ਹੋਰ ਖੁਰਾਕਾਂ ਵੀ ਕਿਹੜੀਆਂ ਰਹਿ ਗਈਆਂ ਨੇ। ਬੇਬੇ ਈਸਰੀ ਨੂੰ ਵੀ ਅੱਜ ਪੁੱਤਰ ਦੇ ਚਿਹਰੇ ਉੱਤੇ ਆਸ ਤੋਂ ਵੱਧ ਉਤਸੁਕਤਾ ਤੇ ਖੁਸ਼ੀ ਨਜ਼ਰ ਆਈ ਤੇ ਚਾਹ ਪੀਂਦਿਆਂ ਉਹਨੇ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਛੁਹਾ ਦਿੱਤਾ।
ਬੱਚਾ, ਸਾਡੇ ਵੇਲੇ ਤਾਂ ਦੁੱਧ-ਦਹੀਂ ਦੀਆਂ ਨਹਿਰਾਂ ਵਗਦੀਆਂ ਸਨ, ਪਰ ਹੁਣ ਤਾਂ ਕਿਤਿਓਂ ਲੱਸੀ ਦਾ ਘੁੱਟ ਵੀ ਮੰਗਿਆਂ ਨਹੀਂ ਮਿਲਦਾ। ਹੁਣ ਤਾਂ ਜ਼ਮਾਨੇ ਹੀ ਹੋਰ ਆ ਗਏ ਨੇ। ਕਲਯੁੱਗ ਆ ਗਿਆ ਏ, ਕਲਯੁੱਗ। ਹੁਣੇ ਮੈਂ ਭੂਆ ਚੰਦੀ ਕੋਲ ਸੁਣ ਕੇ ਆਈ ਹਾਂ ਕਿ ਸੁੰਦਰ ਸਿਉਂ ਦੀ ਪੋਤਰੀ ਭੈੜੀ ਨਿਕਲੀ ਏ ਤੇ ਹੁਣ ਪਿਓ ਤੇ ਬਾਬੇ ਦੀ ਦਾੜ੍ਹੀ 'ਚ ਘੱਟਾ ਪਾਉਣ ਲੱਗੀ ਏ। ਸਾਡੇ ਵੇਲੇ ਨੂੰਹ-ਧੀ ਨੂੰ ਬੜੀ ਸ਼ਰਮ-ਹਯਾ ਹੁੰਦੀ ਸੀ। ਮਜਾਲ ਏ ਕੋਈ ਨੂੰਹ-ਧੀ ਅੱਖ ਪੁੱਟ ਕੇ ਉਤਾਂਹ ਵੇਖ ਸਕੇ, ਪਰ ਹੁਣ ਜੰਮਦੀਆਂ ਪਿੱਛੋਂ ਨੇ ਤੇ ਖਾਨਦਾਨ ਦਾ ਨੱਕ ਪਹਿਲੋਂ ਵਢਵਾ ਘੱਤਦੀਆਂ ਨੇ। ਗੱਲਾਂ ਕਰਦੀ-ਕਰਦੀ ਦਾ ਧਿਆਨ ਚੌਂਕੇ ਵੱਲ ਚਲਾ ਗਿਆ। ਸਾਡੇ ਵੇਲੇ ਨੂੰਹਾਂ-ਧੀਆਂ ਨੂੰ ਮਾਂ-ਸੱਸ ਦਾ ਸੌ ਡਰ ਹੁੰਦਾ ਸੀ। ਜੀ-ਜੀ ਕਰਦਿਆਂ ਜ਼ਬਾਨ ਥੱਕ ਜਾਂਦੀ ਸੀ। ਲੱਤਾਂ ਘੁੱਟਣ ਲਈ ਅੱਗੇ-ਪਿੱਛੇ ਫਿਰਦੀਆਂ ਸਨ। ਪਰ ਹੁਣ ਤਾਂ ਜ਼ਮਾਨਾ ਹੀ ਗਰਕ ਜਾਣ 'ਤੇ ਆ ਗਿਆ ਏ। ਪਿਛਲੇ ਡਰ-ਭਉ ਤਾਂ ਹੁਣ ਰਹੇ ਹੀ ਨਹੀਂ। ਤੇ ਫਿਰ ਉਹ ਢੇਰ ਚਿਰ ਤੱਕ ਆਪਣੇ ਪੁੱਤਰ ਨੂੰ ਨਵੇਂ ਤੇ ਪੁਰਾਣੇ ਵੇਲੇ ਦੀਆਂ ਗੱਲਾਂ ਦੱਸਦੀ ਰਹੀ। ਕਦੇ-ਕਦੇ ਹੀ ਬੇਬੇ ਈਸਰੀ ਆਪਣੇ ਪੁੱਤਰ ਨਾਲ ਅਜਿਹੀਆਂ ਨਿੱਘੀਆਂ ਗੱਲਾਂ ਕਰਦੀ ਸੀ, ਨਹੀਂ ਤਾਂ ਹਰ ਵੇਲੇ ਉਸ ਦੇ ਮੱਥੇ ਉੱਤੇ ਗੁੱਸੇ ਦੀ ਰੇਖਾ ਉੱਭਰੀ ਹੀ ਰਹਿੰਦੀ। ਉਹ ਗੱਲਾਂ ਕਰਦੀ ਹੋਵੇ ਜਾਂ ਚੁੱਪ ਬੈਠੀ ਹੋਵੇ, ਬੁੜਬੁੜਾਂਦੀ ਤਾਂ ਹਰ ਵੇਲੇ ਰਹਿੰਦੀ ਸੀ, "ਕਲਯੁੱਗ ਆ ਗਿਆ ਏ, ਕਲਯੁੱਗ।" ਬੇਬੇ ਈਸਰੀ ਸਵੇਰੇ-ਸ਼ਾਮ ਪਾਠ ਕਰਦੀ। ਹਰ ਵੇਲੇ ਉਸ ਦੇ ਹੱਥ ਵਿੱਚ ਉਸ ਦੀ ਬਣੀ ਇਕੌਤਰ 100 ਮਣਕੇ ਦੀ ਮਾਲਾ ਫੜੀ ਰਹਿੰਦੀ। ਮਾਲਾ ਫੇਰਦਿਆਂ ਜਾਂ ਪਾਠ ਕਰਦਿਆਂ ਉਸ ਦੀਆਂ ਅੱਖਾਂ ਮਿਚ ਜਾਂਦੀਆਂ। ਉਸ ਦੇ ਝੁਰੜੀਆਂ ਭਰੇ ਚਿਹਰੇ ਉੱਤੇ ਖੇੜਾ ਡਲ੍ਹਕ ਆਉਂਦਾ, ਪਰ ਵਿੱਚੋਂ ਦੀ ਕਦੀ-ਕਦੀ ਉਸ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਤਾਂ ਜੋ ਉਹ ਵੇਖ ਸਕੇ ਕਿ ਉਸ ਦਾ ਪੁੱਤਰ ਤੇ ਨੂੰਹ ਕੀ ਕਰ ਰਹੇ ਹਨ। ਜੇ ਉਹ ਵੱਖ-ਵੱਖ ਪਾਸੇ ਹੁੰਦੇ, ਆਪੋ-ਆਪਣੇ ਕੰਮ ਵਿੱਚ ਰੁੱਝੇ ਹੁੰਦੇ ਤਾਂ ਉਸ ਦੀਆਂ ਅੱਖਾਂ ਫਿਰ ਮਿਚ ਜਾਂਦੀਆਂ, ਪਰ ਜੇ ਉਹ ਲਾਗੋ-ਲਾਗੀ ਬੈਠੇ ਮੁਸਕਰਾ ਰਹੇ ਹੁੰਦੇ ਤਾਂ ਉਸ ਨੂੰ ਪਾਠ ਕਰਨਾ ਭੁੱਲ ਜਾਂਦਾ। ਉਸ ਦੇ ਚਿਹਰੇ ਉਤਲਾ ਖੇੜਾ ਅਲੋਪ ਹੋ ਜਾਂਦਾ ਤੇ ਉਹ ਬੋਲਣਾ ਸ਼ੁਰੂ ਕਰ ਦਿੰਦੀ, "ਕਲਯੁੱਗ ਆ ਗਿਆ ਏ, ਕਲਯੁੱਗ। ਅੱਜ-ਕੱਲ੍ਹ ਦੀਆਂ ਨੂੰਹਾਂ-ਧੀਆਂ ਨੂੰ ਸ਼ਰਮ-ਹਯਾ ਤਾਂ ਰਹੀ ਹੀ ਨਹੀਂ। ਅਸਾਂ ਏਨੀ ਉਮਰ ਹੰਢਾਈ ਏ, ਸੱਸ-ਸਹੁਰੇ ਦੇ ਸਾਹਮਣੇ ਘਰ ਵਾਲੇ ਨਾਲ ਕਦੇ ਹੱਸ ਕੇ ਗੱਲ ਨਹੀਂ ਸੀ ਕੀਤੀ। ਚਾਰ ਨਿਆਣੇ ਹੋਣ ਪਿੱਛੋਂ ਵੀ ਘੁੰਡ ਨਹੀਂ ਸੀ ਚੁੱਕਿਆ। ਪਰ ਅੱਜ-ਕੱਲ੍ਹ ਵਿਆਹ ਪਿੱਛੋਂ ਹੁੰਦਾ ਤੇ ਮਿੱਠੀਆਂ-ਮਿੱਠੀਆਂ ਗੱਲਾਂ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਦ ਤੱਕ ਉਹ ਉੱਚੀ-ਉੱਚੀ ਗਾਲ੍ਹਾਂ ਕੱਢ ਕੇ ਜਾਂ ਦੁਖਾਵੀਆਂ ਗੱਲਾਂ ਕਰਕੇ ਆਪਣੀ ਨੂੰਹ ਨੂੰ ਰੁਆ ਨਾ ਲੈਂਦੀ ਤਾਂ ਉਸ ਦੀ ਫਿਰ ਪਾਠ ਵਿੱਚ ਸੁਰਤੀ ਨਾ ਜੁੜਦੀ, ਉਸ ਨੂੰ ਅਨੰਦ ਨਾ ਮਿਲਦਾ। ਗੁਰੂ ਦਾ ਹੱਸਦਾ ਹੋਇਆ ਰਹਿਮ ਭਰਿਆ ਚਿਹਰਾ ਉਸ ਦੇ ਅੱਗੇ ਸਾਕਾਰ ਨਾ ਹੁੰਦਾ। ਪਾਠ ਕਰਨ ਵੇਲੇ ਹੀ ਨਹੀਂ, ਰਾਤ ਨੂੰ ਵੀ ਉਸ ਦਾ ਬੁੜਬੁੜਾਉਣਾ ਜਾਰੀ ਰਹਿੰਦਾ।
ਅੱਵਲ ਤਾਂ ਉਸ ਨੂੰ ਨੀਂਦ ਹੀ ਨਾ ਆਉਂਦੀ, ਜੇ ਨੀਂਦ ਆਉਂਦੀ ਤਾਂ ਚਿੜੀ ਦੀ ਨੀਂਦ ਸੌਂ ਕੇ ਮੰਜੇ ਉੱਤੇ ਪਾਸੇ ਪਰਤਣ ਲੱਗ ਪੈਂਦੀ ਤੇ ਫਿਰ ਮੰਜੀ ਤੋਂ ਉੱਠ ਕੇ ਕੋਠੇ ਉੱਤੇ ਘੁੰਮਣ ਲੱਗ ਪੈਂਦੀ। ਕਲਯੁੱਗ ਆ ਗਿਆ ਏ, ਕਲਯੁੱਗ। ਐਨੀ ਉਮਰ ਗੁਜ਼ਾਰੀ ਏ, ਪਰ ਇਹੋ ਜਿਹੀ ਗਰਮੀ ਅੱਗੇ ਕਦੇ ਨਹੀਂ ਸੀ ਪਈ। ਇੱਕ ਤਾਂ ਔਤਰਾ ਮੱਛਰ ਵੀ ਅਰਾਮ ਨਾਲ ਸੌਣ ਨਹੀਂ ਦਿੰਦਾ। ਉਸ ਨੂੰ ਰਾਤ ਨੂੰ ਇੰਜ ਉੱਠ ਕੇ ਬੁੜਬੁੜਾਉਂਦਿਆਂ ਤੱਕ ਕਦੀ-ਕਦੀ ਨਰਿੰਦਰ ਦੇ ਅੰਗ-ਅੰਗ ਵਿੱਚ ਕ੍ਰੋਧ ਉੱਬਲ ਪੈਂਦਾ। ਉਸ ਦੀ ਵਹੁਟੀ ਦੀਆਂ ਅੱਖਾਂ ਵਿੱਚ ਚੰਗਿਆੜੇ ਮੱਚ ਪੈਂਦੇ ਤੇ ਉਹ ਸਲਾਹਾਂ ਸ਼ੁਰੂ ਕਰ ਦਿੰਦੇ ਕਿ ਉਹ ਕਿਉਂ ਨਹੀਂ ਹੋਰ ਕੋਈ ਮਕਾਨ ਕਿਰਾਏ ਉੱਤੇ ਲੈ ਲੈਂਦੇ। ਨਰਿੰਦਰ ਮਕਾਨ ਲੱਭਣ ਦਾ ਯਤਨ ਵੀ ਕਰਦਾ, ਪਰ ਏਡੀ ਮਹਿੰਗਾਈ ਵਿੱਚ ਥੋੜ੍ਹੀ ਜਿਹੀ ਤਨਖ਼ਾਹ ਵਿੱਚੋਂ ਕਿਰਾਏ ਦੇ ਵਾਧੂ 50 ਰੁਪਏ ਨਰਿੰਦਰ ਕੁਝ ਦਿਨ ਫਿਰ-ਤੁਰ ਕੇ ਫੇਰ ਖ਼ਿਆਲ ਛੱਡ ਦਿੰਦਾ। ਕਿਰਾਏ ਉੱਤੇ ਮਕਾਨ ਲੈਣ ਬਾਰੇ ਪਤੀ ਤੇ ਪਤਨੀ ਦੀਆਂ ਗੱਲਾਂ ਬੜੀਆਂ ਦਬੀਆਂ-ਦਬੀਆਂ ਹੁੰਦੀਆਂ, ਪਰ ਬੇਬੇ ਈਸਰੀ ਨੂੰ ਸਭ ਕੁਝ ਪਤਾ ਲੱਗ ਜਾਂਦਾ, ਹਾਲਾਂਕਿ ਉਹ ਕਾਫ਼ੀ ਉੱਚਾ ਸੁਣਦੀ ਸੀ, ਤੇ ਫਿਰ ਉੱਚੀ-ਉੱਚੀ ਬੋਲਣਾ ਸ਼ੁਰੂ ਕਰ ਦਿੰਦੀ, "ਨਿੱਜ ਜੰਮਦੀ ਮੈਂ ਜਿਹਾ ਪੁੱਤਰ, ਇਸ ਨਾਲੋਂ ਤਾਂ ਮੈਂ ਔਤਰੀ ਚੰਗੀ ਸਾਂ। ਇਹ ਮੇਰਾ ਕਸੂਰ ਨਹੀਂ, ਬੱਸ ਕਲਯੁੱਗ ਆ ਗਿਆ ਏ, ਕਲਯੁੱਗ। ਤੇਰੇ ਪਿਓ ਨੇ ਮਾਪਿਆਂ ਦਾ ਹਜ਼ਾਰਾਂ ਰੁਪਏ ਦਾ ਕਰਜ਼ਾ ਲਾਹਿਆ ਸੀ ਤੇ ਕਦੇ ਮੂੰਹੋਂ ਸੀ ਨਹੀਂ ਸੀ ਕੀਤੀ, ਪਰ ਤੁਹਾਡੇ ਕੋਲੋਂ ਇੱਕ ਮਾਂ ਲਈ ਰੋਟੀ ਖਾਣੀ ਵੀ ਭਾਰੂ ਏ। ਜਿਹੜਾ ਤੁਸੀਂ ਕੱਲ੍ਹ ਨੂੰ ਮਕਾਨ ਲੈਣਾ ਏ, ਅੱਜ ਲੈ ਲਓ। ਮੈਂ ਸ਼ਹੀਦੀ ਜਾ ਬੈਠਾਂਗੀ, ਕਿਸੇ ਨੂੰ ਪਤਾ ਤੇ ਲੱਗੇਗਾ ਕਿ ਨਰਿੰਦਰ ਦੀ ਮਾਂ ਮੰਗਦੀ ਏ।" ਤੇ ਨਰਿੰਦਰ ਭਾਰੇ ਤੇ ਰੁੰਨੇ-ਰੁੰਨੇ ਦਿਲ ਨਾਲ ਸਭ ਕੁਝ ਚੁੱਪ-ਚਾਪ ਸੁਣੀ ਜਾਂਦਾ, ਫਿਰ ਘਰੋਂ ਬਾਹਰ ਨਿਕਲ ਤੁਰਦਾ। ਜੇ ਕਦੀ ਨਰਿੰਦਰ ਦੀ ਪਤਨੀ ਬਿਮਾਰ ਹੋ ਜਾਂਦੀ ਤੇ ਨਰਿੰਦਰ ਉਸ ਲਈ ਭੁੱਲ-ਭੁਲੇਖੇ ਬਾਜ਼ਾਰੋਂ ਕੋਈ ਦਵਾ ਲੈ ਆਉਂਦਾ ਤਾਂ ਦਵਾਈ ਨੂੰ ਤੱਕਦਿਆਂ ਸਾਰ ਹੀ ਚੰਗੀ-ਭਲੀ ਬੇਬੇ ਈਸਰੀ ਨੂੰ ਹੂੰਗਾ ਛਿੜ ਪੈਂਦਾ ਤੇ ਚਾਦਰ ਤਾਣ ਮੰਜੇ ਉੱਤੇ ਲੇਟ ਜਾਂਦੀ। ਕਲਯੁੱਗ ਆ ਗਿਆ ਏ, ਕਲਯੁੱਗ। ਮਾਂ ਮੰਜੇ ਉੱਤੇ ਬਿਮਾਰ ਪਈ ਮਰ ਰਹੀ ਹੋਵੇ, ਉਸ ਦੀ ਕੋਈ ਸੁਰਤ ਨਹੀਂ ਪੁੱਛਦਾ ਤੇ ਰੰਨ ਲਈ ਨਿੱਤ ਨਵੇਂ ਦਿਨ ਦਵਾਈ ਆ ਰਹੀ ਏ। ਰੰਨ ਨੂੰ ਮੁੜ-ਮੁੜ ਪੁੱਛੀਦਾ ਏ, ਕੀ ਹਾਲ ਏ, ਦਵਾਈ ਖਾ ਲਈ ਏ ਜਾਂ ਨਹੀਂ? ਮਾਂ ਭਾਵੇਂ ਤੜਫ਼-ਤੜਫ਼ ਕੇ ਮਰ ਜਾਏ। ਹਾਏ ਰੱਬਾ, ਬੌੜੀ ਮੈਂ ਮਰ ਗਈ। ਇਹੋ ਜਿਹੇ ਜ਼ਮਾਨੇ ਅੱਗੇ ਨਹੀਂ ਸਨ ਕਦੇ ਆਏ। ਬੇਬੇ ਈਸਰੀ ਦਾ ਦਿਲ ਘਰ ਵਿੱਚ ਕਦੇ ਬਹੁਤ ਹੀ ਉਦਾਸ ਹੋ ਜਾਂਦਾ ਤੇ ਉਹ ਆਪਣੇ ਵੱਡੇ ਪੁੱਤਰ ਕੋਲ ਦਿੱਲੀ ਚਲੀ ਜਾਂਦੀ। ਉਸ ਦੇ ਦਿੱਲੀ ਜਾਣ ਉੱਤੇ ਨਰਿੰਦਰ ਦੀ ਪਤਨੀ ਕੁਝ ਸੁੱਖ ਦਾ ਸਾਹ ਲੈਂਦੀ, ਘਰ ਵਿੱਚ ਮਿੱਠੀ-ਮਿੱਠੀ ਮਹਿਕ ਅਨੁਭਵ ਕਰਦੀ।
ਘਰ ਦੀ ਹਰ ਇੱਕ ਚੀਜ਼ ਉਸ ਨੂੰ ਚੰਗੀ-ਚੰਗੀ ਲੱਗਦੀ, ਪਰ ਬੇਬੇ ਦਾ ਦਿਲ ਦਿੱਲੀ ਨਾ ਲੱਗਦਾ ਤੇ ਚੌਥੇ ਦਿਨ ਉਹ ਫੇਰ ਘਰ ਭੱਜੀ ਆਉਂਦੀ ਤੇ ਘਰ ਵਿੱਚ ਉਸ ਦਾ ਬੋਲਣਾ ਫੇਰ ਸ਼ੁਰੂ ਹੋ ਜਾਂਦਾ, "ਕਲਯੁੱਗ ਆ ਗਿਆ ਏ, ਕਲਯੁੱਗ।" ਤੇ ਨਰਿੰਦਰ ਤੇ ਉਹਦੀ ਪਤਨੀ ਨੂੰ ਲੱਗਦਾ ਜਿਵੇਂ ਸਵਰਗ ਦੇ ਬੂਹੇ ਉਹਨਾਂ ਲਈ ਫੇਰ ਭੀੜੇ ਹੋ ਗਏ ਹੋਣ। ਦਿਨ ਹੋਵੇ ਜਾਂ ਰਾਤ, ਉਹ ਘਰ ਵਿੱਚ ਕਿਸੇ ਨਾਲ ਲੜੀ ਹੋਵੇ ਜਾਂ ਮੰਨੀ ਹੋਵੇ, ਉਸ ਦਾ ਬੁੜਬੁੜਾਉਣਾ ਉਵੇਂ ਹੀ ਜਾਰੀ ਰਹਿੰਦਾ। "ਹੁਣ ਤਾਂ ਹੋਰ ਦੇ ਹੋਰ ਵੀ ਬੇਲੇ ਆ ਗਏ ਨੇ, ਇਹੋ ਜਿਹੀਆਂ ਗੱਲਾਂ ਅੱਗੇ ਕਦੀ ਨਹੀਂ ਸਨ ਸੁਣੀਆਂ," ਉਹ ਹਰ ਵੇਲੇ ਕਹਿੰਦੀ ਰਹਿੰਦੀ। ਇੱਕ ਦਿਨ ਬੇਬੇ ਈਸਰੀ ਅਚਾਨਕ ਬਿਮਾਰ ਪੈ ਗਈ। ਬਿਰਧ ਸਰੀਰ ਸੀ। ਇੱਕ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਲੱਗਿਆਂ ਉਸ ਨੂੰ ਠੰਢ ਲੱਗ ਗਈ ਤੇ ਪਲਾਂ ਵਿੱਚ ਹੀ ਉਹ ਹੋਰ ਦੀ ਹੋਰ ਹੋ ਗਈ। ਪਿੰਡ ਦੇ ਹਕੀਮ ਨੇ ਦੱਸਿਆ ਕਿ ਉਹ ਕੱਲ੍ਹ ਦੇ ਦਿਨ ਨਹੀਂ ਕੱਢਣ ਵਾਲੀ। ਦਿੱਲੀ ਉਸ ਦੇ ਵੱਡੇ ਮੁੰਡੇ ਨੂੰ ਤਾਰ ਦੇ ਦਿੱਤੀ ਗਈ। ਜਦ ਉਹ ਦਿੱਲੀਓਂ ਆਇਆ ਤਾਂ ਉਸ ਵੇਲੇ ਬੇਬੇ ਈਸਰੀ ਜਿਵੇਂ ਘੋਰੜੂ ਵੱਜ ਰਿਹਾ ਸੀ। ਉਹ ਹੁਣ ਕੁਝ ਪਲਾਂ ਦੀ ਪ੍ਰਾਹੁਣੀ ਸੀ ਕਿ ਅਚਾਨਕ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਦੀਆਂ ਅੱਖਾਂ ਨੇ ਵੇਖਿਆ ਕਿ ਉਸ ਦੇ ਨੂੰਹ ਪੁੱਤਰ ਕੋਲੋਂ ਕੋਲ ਬੈਠੇ ਸਨ ਤੇ ਉਹ ਆਪੋ ਵਿੱਚ ਕੁਝ ਗੱਲਾਂ ਕਰਕੇ ਮੁਸਕਰਾ ਰਹੇ ਸਨ। ਇਹ ਵੇਖਦਿਆਂ ਸਾਰ ਹੀ ਉਸ ਦਾ ਸਾਹ ਪਰਤ ਆਇਆ ਤੇ ਉਸ ਦੇ ਚਿਹਰੇ ਦੀਆਂ ਤਣਾਵਾਂ ਕੱਸੀਆਂ ਗਈਆਂ ਤੇ ਉਹ ਬੁੜਬੁੜਾਂਦੀ ਹੋਈ ਉੱਠ ਬੈਠੀ, "ਕਲਯੁੱਗ ਆ ਗਿਆ ਏ, ਕਲਯੁੱਗ।" ਇਸ ਪਿੱਛੋਂ ਉਹ 6 ਦਿਨ ਜੀਵੀ ਤੇ ਇੱਕ ਦਿਨ ਜਦੋਂ ਨਰਿੰਦਰ ਆਪਣੀ ਪਤਨੀ ਨਾਲ ਕਿਸੇ ਗੱਲੋਂ ਲੜ ਰਿਹਾ ਸੀ ਤਾਂ ਉਹ ਅੱਗੋਂ ਸਿਸਕ ਰਹੀ ਸੀ ਤਾਂ ਬੇਬੇ ਈਸਰੀ ਚੁੱਪ-ਚਪੀਤੀ ਅੱਖਾਂ ਮੀਟ ਗਈ। ਅੰਤ ਵੇਲੇ ਉਸ ਦੇ ਚਿਹਰੇ ਉੱਤੇ ਬੜੀ ਸ਼ਾਂਤੀ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।